ਅੱਜ ਤੋਂ ਇੱਕ ਮਹੀਨਾ ਪਹਿਲਾਂ ਇੱਕ ਬੜੀ ਫੇਮਸ ਬੁੱਕ ਹੈ chali din, ਉਹਦੇ ਵਿੱਚ ਪੜ੍ਹੀ ਸੀ ਮੈਂ। ਉਹਦੇ 'ਚ story ਇੱਦਾਂ ਸ਼ੁਰੂ ਹੁੰਦੀ ਹੈ ਕਿ ਇੱਕ ਪਿੰਡ ਵਿੱਚ ਬੜਾ ਹੀ ਮਤਲਬ ਸ਼ਰਾਰਤੀ ਕਿਸਮ ਦਾ ਬੰਦਾ ਹੁੰਦਾ। ਉਹ ਜਣੇ ਖਣੇ ਦਾ ਨੁਕਸਾਨ ਕਰਦਾ ਔਰ ਮਤਲਬ ਕਿ ਬੇਵਕੂਫ ਬਣਾਉਂਦਾ ਹੈ ਹਰ ਜਗ੍ਹਾ। ਕਿਤੇ ਕੰਮ ਗਿਆ ਤਾਂ ਬੋਲ ਦਿੰਦਾ ਕਿ ਤੇਰਾ ਬਾਪੂ ਮਰ ਗਿਆ, ਤੇਰਾ ਵੀਰ ਮਰ ਗਿਆ, ਮਤਲਬ ਸਾਰਿਆਂ ਨੂੰ ਭਾਜੜਾਂ ਪਾਈ ਰੱਖਦਾ ਸੀ। ਬੜਾ ਸ਼ਰਾਰਤੀ ਸੀ। ਕਈ ਲੋਕਾਂ ਦੇ ਵਿਗਾੜ ਕਰਨੇ, ਝੂਠ ਬੋਲਣਾ, ਸਤਾਉਣਾ ਲੋਕਾਂ ਨੂੰ। ਸਾਰੀ ਉਮਰ ਉਹਦਾ ਇਹੋ ਹੀ ਕੰਮ ਰਿਹਾ। ਲਾਸਟ 'ਚ ਨਾ ਉਹਨੂੰ ਇੱਕ ਬਿਮਾਰੀ ਲੱਗ ਗਈ। ਬਿਮਾਰੀ ਲੱਗਦੀ ਹੈ ਅਤੇ ਜਦੋਂ ਡਾਕਟਰਾਂ ਨੂੰ ਦੱਸਦਾ ਤਾਂ ਡਾਕਟਰ ਕੀ ਜਵਾਬ ਦਿੰਦੇ ਕਿ ਇਹ ਨਾ ਕੋਈ ਮਹੀਨੇ ਦੇ ਅੰਦਰ ਅੰਦਰ ਨਾ ਇਹ ਉੱਡ ਜਾਣਾ ਇਹਨੇ, ਮਹੀਨੇ ਦੇ ਅੰਦਰ ਅੰਦਰ ਜਿਹੜੀ ਇਹਨੂੰ ਬਿਮਾਰੀ ਲੱਗੀ ਹੈ। ਉਹ ਕੀ ਕਰਦਾ ਕਿ ਫਿਰ ਉਹ ਸੋਚਦਾ ਕਿ ਜੇ ਮੈਂ ਉਲਟੇ ਪੁਲਟੇ ਕੰਮ ਕੀਤੇ ਨਾ, ਉਹਦਾ ਨਤੀਜਾ ਮੈਨੂੰ ਮਿਲਿਆ, ਉਹਦੀ ਵਜ੍ਹਾ ਨਾਲ ਮੈਨੂੰ ਇਹ ਬਿਮਾਰੀ ਲੱਗੀ ਹੈ। ਫਿਰ ਉਹ ਕੀ ਕਰਦਾ ਨਾ, ਇੱਕ ਦਿਨ ਇੱਦਾਂ ਹੀ ਮੰਜੀ 'ਤੇ ਪਿਆ ਰਹਿੰਦਾ। ਫਿਰ ਮੰਜੀ 'ਤੇ ਪਿਆ ਪਿਆ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਚੱਲਦਾ। ਉਹ ਪਿੰਡ ਦੇ ਜਿੰਨੇ ਵੀ ਮੋਹਤਬਾਰ ਲੋਕ, ਸਰਪੰਚ, ਪੰਚ, ਆਪਣੇ ਜਿੰਨੇ ਰਿਸ਼ਤੇਦਾਰ ਪਿੰਡ ਦੇ, ਸਾਰਿਆਂ ਨੂੰ ਇਕੱਠੇ ਕਰ ਲੈਂਦਾ, ਚਾਚੇ ਤਾਇਆਂ ਨੂੰ। ਅਤੇ ਬੜਾ ਹੀ ਬਿਮਾਰ ਹੁੰਦਾ ਉੱਦਣ, ਮਤਲਬ ਵੀ ਮਰਨ ਵਾਲਾ ਹੀ ਹੁੰਦਾ। ਅਤੇ ਉਹਨਾਂ ਨੂੰ ਕਹਿੰਦਾ ਕਿ ਸਰਪੰਚ ਸਾਹਿਬ, ਜਿਉਂਦੇ ਜੀ ਤਾਂ ਮੈਂ ਬੜੇ ਉਹ ਕੀਤੇ ਹੈ, ਪਾਪ ਕੀਤੇ ਹੈ, ਲੋਕਾਂ ਨੂੰ ਦੁਖੀ ਕੀਤਾ ਹੈ, ਸਤਾਇਆ ਲੋਕਾਂ ਨੂੰ। ਮਗਰ ਬੋਲਦਾ, ਮਰਨ ਤੋਂ ਬਾਅਦ ਮੇਰੀ ਕੁਝ ਆਖਰੀ ਖੁਆਇਸ਼ਾਂ ਜੇ ਤੁਸੀਂ ਪੂਰੀ ਕਰੋਗੇ ਤਾਂ ਮੈਂ ਤੁਹਾਡਾ ਪੂਰੀ ਉੱਪਰ ਜਾ ਕੇ ਨਾ ਤੁਹਾਡਾ ਸਵਰਗ ਨਰਕ 'ਚ ਤੁਹਾਡਾ ਸ਼ੁਕਰੀਆ ਅਦਾ ਕਰਾਂਗਾ। ਹੁਣ ਪਿੰਡ ਵਾਲੇ ਜਿਹੜੇ ਆ ਉਹ ਮੋਹਤਬਾਰ ਬੰਦੇ ਆ, ਸੋਚਦੇ ਯਾਰ ਇਹਨੇ ਬ- ਪੂਰੀ ਉਮਰ ਤੇ ਦੁਖੀ ਕੀਤਾ ਅਤੇ ਹੁਣ ਕਿਹੜੀਆਂ ਡਿਮਾਂਡਾਂ ਪਾ ਰਿਹਾ। ਇੰਨੀ ਗੱਲ ਬੋਲਦੇ ਨਾ ਉਹ ਮਰਨ ਵਾਲਾ ਹੁੰਦਾ, ਕਹਿੰਦਾ ਕਿ ਫਟਾਫਟ ਮੇਰੀਆਂ ਨਾ ਨੋਟ ਕਰ ਲਓ ਆਖਰੀ ਖੁਆਇਸ਼ਾਂ। ਕਹਿੰਦਾ ਕਿ ਜਦੋਂ ਕਹਿੰਦਾ ਮੈਂ ਤਾਂ ਸਾਰੀ ਉਮਰ ਪੰਗੇ ਲਏ ਨਾ, ਮੈਨੂੰ ਪਿੰਡ ਦੇ ਪਿੰਡ ਵਾਲਿਆਂ ਨੇ ਚੱਜ ਦਾ ਬੁਲਾਇਆ ਨਹੀਂ ਕਦੇ ਵੀ, ਨਾ ਸਿੱਧੇ ਮੂੰਹ ਗੱਲ ਕੀਤੀ। ਅਤੇ ਬੋਲਦਾ ਮੇਰੀਆਂ ਦੋ ਖੁਆਇਸ਼ਾਂ, ਜਦੋਂ ਮੈਂ ਮਰ ਜਾਵਾਂ ਨਾ, ਇੱਕ ਕਿੱਲ ਲੈਣਾ ਛੇ ਇੰਚ ਦਾ, ਉਹ ਮੇਰੇ ਮੱਥੇ ਦੇ ਵਿੱਚ ਗੱਡ ਦੇਣਾ ਚੰਗੀ ਤਰ੍ਹਾਂ। ਬੋਲਦਾ ਪਹਿਲੀ ਤਾਂ ਇਹ ਹੋ ਗਈ। ਦੂਜੀ ਬੋਲਦਾ ਸਾਰੀ ਉਮਰ ਨਾ ਪਿੰਡ ਵਾਲਿਆਂ ਨੇ ਮੈਨੂੰ ਵੱਖ ਰੱਖਿਆ, ਮੈਂ ਇਕੱਲਾ ਰਿਹਾ, ਕੋਈ ਵੀ ਆਈ ਪੀ ਬੰਦਾ ਨਹੀਂ ਮੇਰੇ ਨਾਲ ਮਤਲਬ ਕਿ ਖੜੋ ਖੜੋਇਆ ਜਾਂ ਬੈਠਿਆ। ਬੋਲਦਾ ਕਿ ਮੇਰੀ ਆਖਰੀ ਖੁਆਇਸ਼ ਹੈ ਕਿ ਜਦੋਂ ਮੈਂ ਮਰਾਂ ਤਾਂ ਮੇਰੀ ਮੜੀ 'ਤੇ ਲੱਕੜੀ ਦੇਣ ਨਾ ਥਾਣੇ ਦਾ ਵੱਡੇ ਤੋਂ ਵੱਡਾ ਅਫਸਰ ਆਵੇ, ਮਤਲਬ ਥਾਣੇਦਾਰ ਹੀ ਅੱਜ ਚਲੇਗਾ ਬੋਲਦਾ। ਇੰਨੀ ਗੱਲ ਕਹਿ ਕੇ ਮਰ ਗਿਆ।
ਹੁਣ ਪਿੰਡ ਵਾਲਿਆਂ ਤਰਸ ਖਾਧਾ ਕਿ ਚੱਲ ਯਾਰ, ਮਰੇ ਬੰਦੇ ਦੀ ਆਖਰੀ ਖੁਆਇਸ਼ ਪੂਰੀ ਕਰ ਦਿੰਦੇ ਹਾਂ। ਉਹਨਾਂ ਕੀ ਕੀਤਾ ਕਿ ਲੈ ਕੇ ਛੇ ਇੰਚ ਦਾ ਕਿੱਲ ਉਹਦੇ ਮੱਥੇ ਦੇ ਵਿੱਚ ਗੱਡ ਦਿੱਤਾ। ਮੱਥੇ ਵਿੱਚ ਗੱਡ ਕੇ ਚੁੱਕਿਆ ਉਹਨੂੰ, ਲੈ ਗਏ ਮੜੀਆਂ 'ਚ। ਤੇ ਦੂਜੀ ਖੁਆਇਸ਼ ਸੀ ਉਹਦੀ ਕਿ ਮੇਰੇ ਸੰਸਕਾਰ 'ਤੇ ਥਾਣੇਦਾਰ ਆਉਣਾ ਚਾਹੀਦਾ। ਉਹਨੇ ਉਹਨਾਂ ਨੇ ਉਹਦੀ ਦੂਜੀ ਖੁਆਇਸ਼ ਵੀ ਪੂਰੀ ਕੀਤੀ, ਪੂਰਾ ਥਾਣਾ ਬੁਲਾ ਲਿਆ, ਥਾਣੇਦਾਰ ਆਇਆ। ਥਾਣੇਦਾਰ ਜਦੋਂ ਲੱਕੜੀ ਲੱਗਾ ਨਾ ਉਹਦੇ ਉੱਤੇ ਰੱਖਣ, ਲੱਕੜੀ ਰੱਖਦੇ ਰੱਖਦੇ ਉਹਨੇ ਕੀ ਦੇਖਿਆ ਕਿ ਉਹਦੇ ਜਿਹੜੇ ਹੁਣ ਜੁੜੇ ਜੁੜਨ ਡੇ ਆ ਨਾ, ਉਹ ਜਦੋਂ ਅਪਲੋਡ ਹੋ ਜਾਏਗੀ story ਫਿਰ ਦੇਖ ਲਿਓ। ਜਦੋਂ ਲੱਕੜੀ ਰੱਖੀ ਆ ਨਾ ਉਹਦੇ ਸਿਰ ਦੇ ਉੱਤੇ ਰੱਖਣ ਲੱਗਾ ਥਾਣੇਦਾਰ, ਉਹਨੇ ਉਹਦਾ ਕੱਪੜਾ ਚੱਕ ਕੇ ਦੇਖਿਆ ਕਿ ਦੇਖਿਆ ਕਿ ਸ਼ਰਾਰਤੀ ਬੰਦਾ ਕੌਣ ਸੀ ਇਹ। ਜਦ ਦੇਖਿਆ ਤਾਂ ਉਹਦੇ ਮੱਥੇ ਦੇ ਵਿੱਚ ਨਾ ਕਿੱਲ ਗੱਡਿਆ ਤੇ ਖੂਨ ਵਗਿਆ ਦਾ ਸੀ ਸਾਰੇ ਪਾਸੇ। ਉਹਨੇ ਕੀ ਕੀਤਾ, ਥਾਣੇਦਾਰ ਨੇ ਫੜ ਕੇ ਨਾ ਪੂਰਾ ਪਿੰਡ ਅੱਗੇ ਲਾ ਲਿਆ, ਕਹਿੰਦਾ ਕਿ ਇਹ ਤੇ ਮਰਡਰ ਕੀਤਾ ਇਹਨੇ ਕਿੱਲ ਮਾਰ ਕੇ। ਸਾਰਾ ਸਾਰਾ ਪਿੰਡ ਥਾਣੇ ਦੇ ਅੰਦਰ, ਮਤਲਬ ਜੇਲ੍ਹ 'ਚ ਕਰਤਾ ਕਿ ਮਰਡਰ ਦੇ ਕੇਸ ਵਿੱਚ। ਮਤਲਬ ਕਿ story ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਜਿਹੜਾ ਜਿਹੜਾ ਬੰਦਾ ਧੋਖੇਬਾਜ਼ ਹੁੰਦਾ ਨਾ, ਉਹ ਮਰਦਾ ਮਰਦਾ ਵੀ ਮਤਲਬ dhokha ਹੀ ਦਿੰਦਾ। ਉਹਦੇ 'ਤੇ ਕਦੇ yakeen ਨਾ ਕਰੋ। ਜਿਹਦੇ ਕੋਲ ਤੁਸੀਂ ਇੱਕ ਵਾਰ dhokha ਖਾਧੇ ਦਾ ਹੋਏ ਨਾ, ਉਹਦੇ ਕੋਲ ਉਹਦੇ 'ਤੇ ਕਦੇ ਦੁਬਾਰਾ yakeen ਕਰਨਾ ਹੀ ਨਹੀਂ, ਭਾਵੇਂ ਜਿੰਨਾ ਮਰਜ਼ੀ ਮਿੱਠਾ ਬਣ ਜੇ, ਜੋ ਮਰਜ਼ੀ ਕਰ ਲਏ। ਬਸ ਇਹੀ ਅੱਜ ਦੀ story ਉਹ ਹੀ ਇਹਦਾ ਇਹਦਾ ਬਸ ਇੰਨਾ ਹੀ। Thank you.